ਕਿ ਤੇਰਾ ਜੋ ਮੇਕਅਪ ਹੈ, ਜੋ ਤੇਰੇ ਭਾਈ ਕਿਸੇ ਪ੍ਰਕਾਰ ਦਾ ਵੀ ਮੇਕਅਪ ਕੀਤਾ ਹੋਇਆ, ਸੁਰਖੀ ਹੈ, ਬਿੰਦੀ ਹੈ, ਕੇਸ ਨੇ, ਦਸਤਾਰ ਹੈ, ਦਾੜਾ ਸਾਹਿਬ ਹੈ, ਇਹ ਜੇ ਵਿੰਗਾ ਟੇਢਾ ਨਹੀਂ ਭਾਈ ਸਹੀ ਹੈ, ਜਾਂ ਕੋਈ ਦਸਤਾਰ ਦਾ ਪੱਗ ਦਾ ਲੜ ਨਿਕਲਿਆ, ਇਹ ਤੈਂ ਠੀਕ ਕਰਨਾ। ਉਸੇ ਤਰ੍ਹਾਂ ਹੀ ਗੁਰਬਾਣੀ ਵੀ ਤੈਨੂੰ ਇਹੀ ਸਿਖਾਉਂਦੀ ਹੈ। ਗੁਰਬਾਣੀ ਨੇ ਤੈਨੂੰ ਕਰਕੇ ਕੁਛ ਨਹੀਂ ਦੇਣਾ, ਤੈਨੂੰ ਖੁਦ ਕਰਨਾ ਪੈਣਾ। ਗੁਰਬਾਣੀ ਜੋ ਕਹਿੰਦੀ ਹੈ ਗੁਰਬਾਣੀ ਮੰਨਣੀ ਪੈਣੀ ਹੈ। ਪੜ੍ਹਿਆ ਮੁਕਤ ਨਾ ਹੋ। ਸੁਣ ਕੇ ਵੀ ਗੱਲ ਨਹੀਂ ਬਣਨੀ। ਸੁਣਨੇ ਦੇ ਤਾਂ ਤਰੀਕੇ ਦਿੱਤੇ ਹੈ ਕਿ ਸੁਣਨ ਦੇ ਤਾਂ ਪਾਤਸ਼ਾਹ ਨੇ ਚਾਰ ਪੌੜੀਆਂ ਲਿਖੀਆਂ ਜਪਜੀ ਸਾਹਿਬ ਦੇ ਵਿੱਚ। ਜੇ ਕਿਤੇ ਇੰਨੇ ਨਹੀਂ ਗੱਲ ਬਣਨੀ ਹੁੰਦੀ ਤੇ ਫਿਰ ਮੰਨਣ ਵਾਲੀ ਪੌੜੀ ਨਾ ਲਿਖਦੇ, ਚਾਰ ਉਹ ਵੀ ਲਿਖ ਦਿੱਤੀਆਂ। ਇਹ ਲਿਖਣਾ ਜ਼ਰੂਰੀ ਸੀ ਕਿ ਕਿਤੇ ਮਤਾ ਸਿੱਖ ਸੋਚੇ ਕਿ ਗੱਲ ਸ਼ਾਇਦ ਪੜ੍ਹ ਕੇ ਹੀ ਬਣ ਜੂਗੀ, ਜਿਵੇਂ ਆਪਣੇ ਮੱਤ ਵੱਜੀ ਹੋਈ ਹੈ। ਭੇਖੀਆਂ ਨੇ, ਭਰਮੀਆਂ ਨੇ, ਅਗਿਆਨੀ ਪੁਰਖਾਂ ਨੇ ਸਾਨੂੰ ਇਸ ਆਪਣਾ ਕਾਰੋਬਾਰ ਚਲਾਉਣ ਦੀ ਖਾਤਰ ਜੇ ਸਾਨੂੰ ਇਸ ਭਰਮ ਭੁਲੇਖਿਆਂ ਦੇ ਵਿੱਚ ਪਾਇਆ ਗਿਆ ਕਿ ਸਾਨੂੰ ਨੀਵਾਂ ਕਰਨ ਦੀ ਖਾਤਰ, ਸਾਨੂੰ ਡੇਗਣ ਦੀ ਖਾਤਰ ਗੁਰੂ ਨਾਨਕ ਸਾਹਿਬ ਦੀ ਮੱਤ ਦੇ ਨਾਲ ਦੁਨੀਆ ਦੀ ਗੱਲ ਛੱਡ ਦਈਏ, ਆਪਾਂ ਆਪਣੇ ਹਿੰਦੁਸਤਾਨ ਦੀ ਗੱਲ ਕਰੀਏ ਕਿ ਗੁਰੂ ਨਾਨਕ ਸਾਹਿਬ ਦੀ ਮੱਤ ਔਰ ਹਿੰਦੁਸਤਾਨ ਦੀ ਮੱਤ ਹੈ ਨਾ, ਇਹ ਅਲੱਗ ਹੈ। ਹਿੰਦੂ ਮੱਤ ਹੈ ਉਹ ਮਨੂ ਸਿਮਰਤੀ ਨਾਲ ਚੱਲਦਾ। ਸਾਵਰਕਰ ਵਰਗੇ ਜਿਨ੍ਹਾਂ ਨੇ ਭਾਈ ਲਿਖਿਆ ਹੋਇਆ ਵਾ, ਪਸ਼ ਢੋਰ ਸੁਦਰ ਨਾਰੀ ਚਾਰੋਂ ਤਾੜਨ ਕੇ ਅਧਿਕਾਰੀ। ਇਹ ਹਿੰਦੂ ਗ੍ਰੰਥ ਨੇ, ਮਨੂ ਸਿਮਰਤੀ। ਕਹਿੰਦੇ ਪਸ਼ੂ ਹੋਵੇ, ਇਸਤਰੀ ਹੋਵੇ, ਸੂਦਰ ਹੋਵੇ ਤੇ ਢੋਰ ਜਿਹਨੂੰ ਕਹਿੰਦੇ ਮੂਰਖ, ਇਹ ਚਾਰੇ ਦੇ ਚਾਰੇ ਝਿੜਕ ਭਾਵ ਤਾੜਨ ਦੇ ਅਧਿਕਾਰੀ, ਇਹਨਾਂ ਨੂੰ ਤਾੜੋ, ਇਹਨਾਂ ਨੂੰ ਮਾਰੋ, ਇਹਨਾਂ ਨੂੰ ਨਫ਼ਰਤ ਕਰੋ। ਜਦੋਂ ਗੁਰੂ ਨਾਨਕ ਸਾਹਿਬ ਦੇ ਦਰਬਾਰ ਵਿੱਚ ਆ ਕੇ ਗੱਲ ਕਰਦੇ ਆ, ਉੱਥੇ ਜਾ ਕੇ ਗੱਲ ਕਰਦੇ ਆ, ਕੀ ਦੇਖਦੇ ਆ ਕਿ ਉੱਥੇ ਤਾਂ ਭਾਈ ਔਰਤ ਨੂੰ ਮਾਨ ਦਿੱਤਾ ਕਿੱਡਾ ਵੱਡਾ, ਸ੍ਰਿਸ਼ਟੀ ਤੈਂ ਸਾਜਣੀ ਹੈ, ਏਕਾ ਮਾਈ, ਮਾਈ ਤੋਂ ਭਾਵ ਇਸਤਰੀ ਹੋ ਗਿਆ ਨਾ।
ਕਿ ਇਸਤਰੀ ਬਚਨ ਹੋ ਗਏ ਹੈ ਕਿ ਲੈ ਭਾਈ ਤੂੰ ਸ੍ਰਿਸ਼ਟੀ ਸਾਜਣੀ ਹੈ। ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ, ਔਰਤ ਦਾ ਸਨਮਾਨ। ਅੱਗੇ ਪਾਤਸ਼ਾਹ ਕਹਿੰਦੇ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜੇ ਹਿੰਦੁਸਤਾਨ ਦੇ ਵਿੱਚ ਕਿਸੇ ਔਰਤ, ਕਿਸੇ ਮਾਤਾ, ਕਿਸੇ ਭੈਣ ਦੀ ਇੱਜ਼ਤ ਦੀ ਗੱਲ ਕੀਤੀ ਹੈ, ਸਨਮਾਨ ਦੀ ਗੱਲ ਕੀਤੀ ਹੈ, ਤੇ ਗੁਰੂ ਨਾਨਕ ਸਾਹਿਬ ਦੇ ਦਰ ਤੇ ਹੋਈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਹਿੰਦੂਆਂ ਨੇ ਤਾਂ ਭਾਈ ਇਹਨਾਂ ਨੂੰ ਪਸ਼ੂਆਂ ਵਾਂਗ ਸਮਝਿਆ, ਇਹਨਾਂ ਦੇ ਸੌਦੇ ਕਰਦੇ ਆ, ਅੱਜ ਵੀ ਬਹੁਤ ਕੁਛ ਹੈ ਇਹਨਾਂ ਦੇ, ਪਰ ਇਹ ਆਪਣੇ ਵਾਂਗ ਸਾਨੂੰ ਬਣਾਉਣਾ ਚਾਹੁੰਦੇ ਸਿੱਖਾਂ ਨੂੰ। ਇਹਨਾਂ ਦਾ ਵਿਰੋਧ ਕੋਈ ਅੱਜ ਦਾ ਨਹੀਂ ਹੈ। ਜਦੋਂ ਤੱਕ ਗੁਰੂ ਨਾਨਕ ਸਾਹਿਬ ਜੀ ਆਪਣਾ ਸਿੱਖੀ ਦਾ ਬੂਟਾ, ਸਿੱਖੀ ਦੇ ਬੂਟੇ ਦਾ ਬੀਜ ਬੀਜੇ ਹੈ, ਉਗਾਇਆ, ਸ਼ੁਰੂਆਤ ਹੋ ਗਈ ਭਾਈ ਇਹ ਬੂਟੇ ਤਾਂ ਸਾਨੂੰ ਨੁਕਸਾਨ ਕਰਦਾ ਕਿ ਇਹ ਮੂਰਤੀ ਨਹੀਂ ਪੂਜਦੇ, ਇਹ ਨਦੀਆਂ 'ਚ ਨਹੀਂ ਨਹਾਉਂਦੇ, ਇਹਨਾਂ ਨੇ ਸਾਨੂੰ ਵੀ ਲਾ ਦਿੱਤਾ। ਅਸੀਂ ਵੀ ਲੱਗੇ ਹੋਏ ਹਾਂ ਇਸੇ ਵਹਿਮਾਂ ਭਰਮਾਂ ਕਰਮ ਪਖੰਡਾਂ ਦੇ ਵਿੱਚ ਕਿ ਉਹਨਾਂ ਨੇ ਭਰੇ ਹੀ ਸਾਡੇ ਇਸ ਤਰੀਕੇ ਨਾਲ ਕਿ ਉਹਨਾਂ ਨੇ ਸਾਨੂੰ ਬਰਬਾਦ ਕਰਨ ਦੀ ਖਾਤਰ, ਗੁਰੂ ਨਾਨਕ ਸਾਹਿਬ ਦੀ ਸਿੱਖੀ ਨੂੰ ਬਰਬਾਦ ਕਰਨ ਦੀ ਖਾਤਰ ਬਹੁਤ ਚਾਲਾਂ ਚੱਲੀਆਂ। ਅੱਜ ਉਹ ਦੇਖਦੇ ਹਨ ਕਿ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਦੀ ਸ਼ਰਣੀ ਆਏ ਨੇ, ਪੰਡਤ ਆਏ ਆ, ਜੱਥਾ ਪੰਜ ਸੌ ਦਾ, ਪੰਜ ਸੌ ਦੇ ਵਿੱਚੋਂ ਚਾਰ ਸੌ ਨੜਿਨਵੇਂ ਵਾਪਸ। ਇਹ ਨਹੀਂ ਕਹਿੰਦੇ ਜਿਹਨੇ ਜਾਨ ਬਚਾਈ ਹੈ ਇਹਦੀ ਸ਼ਰਣੀ ਰਹੀਏ। ਇੱਕੋ ਇੱਕ ਉਹਨਾਂ ਦਾ ਜੋ ਜਥੇਦਾਰ ਸੀ ਨਾ, ਭਾਈ ਕਿਰਪਾ ਰਾਮ, ਜੋ ਬਾਅਦ ਵਿੱਚ ਅੰਮ੍ਰਿਤ ਛਕ ਕੇ ਕਿਰਪਾਲ ਸਿੰਘ ਬਣਿਆ ਤੇ ਗੜ੍ਹੀ ਚਮਕੌਰ ਵਿੱਚ ਉਹਨੇ ਸ਼ਹਾਦਤ ਦਿੱਤੀ ਹੈ ਸਿੱਖੀ ਦਾ, ਜੋ ਉਹਦੇ ਸਿਰ ਤੇ ਕਰਜ਼ ਸੀ ਉਤਾਰਿਆ ਆਪਣੀ ਸ਼ਹਾਦਤ ਦੇ ਕੇ, ਗੁਰੂ ਨਾਲ ਪ੍ਰੀਤ ਪਾ ਕੇ। ਬਾਕੀ ਮੁੜ ਗਏ ਨਾ। ਤੇ ਅੱਜ ਵੀ ਭਾਈ ਟਾਵੇਂ ਟਾਵੇਂ ਹੀ ਹੈ ਜੋ ਗੁਰੂ ਨਾਨਕ ਸਾਹਿਬ ਦੀ ਸਿੱਖੀ ਨਾਲ ਪ੍ਰੇਮ ਕਰਦੇ ਹੈ। ਇਹ ਨਹੀਂ ਕਿ ਜਮੇ ਹੈ ਨਹੀਂ ਸੀ ਭਾਈ, ਉਹ ਮੁੜ ਗਏ ਸੀ। ਤੇ ਭਾਈ ਮੋਤੀ ਰਾਮ ਮਹਿਰਾ ਜੀ, ਨਾਂ ਤੋਂ ਹੀ ਪਤਾ ਲੱਗਦਾ ਹਿੰਦੂ ਹੈ। ਭਾਈ ਟੋਡਰ ਮੱਲ ਜੀ, ਨਾਂ ਤੋਂ ਹੀ ਪਤਾ ਲੱਗਦਾ ਕਿ ਭਾਈ ਹਿੰਦੂ ਸੀ। ਐਸੀਆਂ ਬੜੀਆਂ ਸ਼ਖਸੀਅਤਾਂ ਨੇ ਭਾਈ ਜਿਨ੍ਹਾਂ ਨੇ ਭਾਈ ਇਸ ਕਰਜ਼ ਨੂੰ ਉਤਾਰਨ ਦੀ ਕੋਸ਼ਿਸ਼ ਕੀਤੀ ਹੈ ਔਰ ਉਹਨਾਂ ਦੀਆਂ ਕੋਸ਼ਿਸ਼ਾਂ ਸਫਲ ਵੀ ਹੋਏ, ਇਸ ਕਰਕੇ ਬਚੇ ਹੋਏ ਨੇ ਭਾਈ।
ਕਿ ਇਹਨਾਂ ਦੇ ਜੋ ਮਨਮਤ ਦਾ ਰਾਹ ਸੀ ਨਾ, ਕਿ ਆਖਰ ਆਪਾਂ ਨਾ ਇੰਨਾ ਕੁਛ ਹੋ ਰਿਹਾ ਨਾ ਕਿ ਆਪਾਂ ਕਥਾ ਸੁਣੀ ਹੈ, ਕਿ ਸ਼ਹੀਦੀ ਇਤਿਹਾਸ ਸੁਣੇ ਆ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਗੜ੍ਹੀ ਚਮਕੌਰ, ਅਨੰਦਪੁਰ ਸਾਹਿਬ, ਜਿਉਂ ਮੁਗਲਾਂ ਨੂੰ ਕੋਸਣ ਲੱਗੇ ਹੋਏ। ਕਿਤੇ ਵਿਚਾਰ ਕਰਕੇ ਦੇਖਿਓ ਸਿੱਖਾ, ਮੁਗਲਾਂ ਨੇ ਤੈਨੂੰ ਹੀ ਬਚਾਉਣ ਵਾਸਤੇ ਇਹ ਕੰਮ ਕੀਤਾ ਸੀ। ਕਿ ਬੰਦਾ ਸੋਚਦਾ ਕਿ ਇਹ ਕਿਵੇਂ ਹੋ ਸਕਦਾ ਵਾ। ਧਿਆਨ ਦੇਵੋ, ਇਤਿਹਾਸ ਦੇ ਵਿੱਚ ਸੁਣਿਆ ਕਿੰਨੀ ਵਾਰ ਹੈ, ਕਿੰਨੇ ਸਾਲਾਂ ਤੋਂ ਤੁਸੀਂ ਸੁਣਦੇ ਆ ਰਹੇ ਹੋ ਕਿ ਹਰ ਸ਼ਹਾਦਤ ਦੇ ਪਿੱਛੇ ਮੂਲ ਕਾਰਨ ਕੌਣ ਹੁੰਦਾ ਸੀ? ਹਿੰਦੂ। ਇਸ ਕਰਕੇ ਪਾਤਸ਼ਾਹ ਨੇ ਗੁਰਬਾਣੀ ਵਿੱਚ ਹਿੰਦੂ ਨੂੰ ਪਤਾ ਕੀ ਕਿਹਾ? ਹਿੰਦੂ ਅੰਨ੍ਹਾ ਵਾ, ਤੁਰਕੂ ਮੁਗਲ ਉਹ ਕਾਣਾ, ਭਾਵ ਉਹਦੀ ਇੱਕ ਅੱਖ ਹੈਗੀ ਹੈ, ਦੀਂਹਦਾ ਥੋੜ੍ਹਾ ਜਿਹਾ ਉਹਨੂੰ। ਤੇ ਨਾਲ ਹੀ ਇਹ ਵੀ ਕਹਿੰਦਾ ਦੋਹੋਂ ਤੇ ਗਿਆਨੀ ਸਿਆਣਾ, ਇਹਨਾਂ ਦੋਹਾਂ ਦੇ ਨਾਲੋਂ ਜਿਹਦੇ ਵਿੱਚ ਸਿਆਣਪ ਆ ਉਹ ਸਾਰਿਆਂ ਨਾਲੋਂ ਵੱਧ ਸਿਆਣਾ। ਹੁਣ ਮੁਗਲਾਂ ਨੇ ਜੋ ਕੀਤਾ ਸੀ ਭਾਈ, ਅੱਜ ਪਖੰਡ ਤੇਰੇ ਘਰ ਵਿੱਚ ਵੜੇ ਬੈਠੇ ਆ ਨਾ, ਇਹ ਉਹ ਖਤਮ ਕਰਦੇ ਸੀ ਕਿ ਨਾ ਬਈ ਇਹ ਮੜੀਆਂ ਮਸਾਣਾ, ਇਹ ਦੇਵਤੀਆਂ ਮੂਰਤੀਆਂ, ਮੁਸਲਮਾਨ ਤਾਂ ਅੱਜ ਵੀ ਨਹੀਂ ਪੂਜਦੇ ਨਾ, ਉਹ ਐਵੇਂ ਨਹੀਂ ਨਿਰਾਲੇ ਹੋਏ ਬੈਠੇ, ਐਵੇਂ ਨਹੀਂ ਗਿਣਤੀ ਵਧੀ, ਕੁਛ ਹੈ। ਕੁਰਾਨ ਸ਼ਰੀਫ ਤੋਂ ਬਗੈਰ ਉਹ ਕਿਸੇ ਦੇ ਅੱਗੇ ਸੀਸ ਨਹੀਂ ਝੁਕਾਉਂਦੇ, ਕਿਸੇ ਦੀ ਨਹੀਂ ਸੁਣਦੇ। ਕਦੇ ਦੇਖਿਆ ਕਿਉਂਕਿ ਜਿਨ੍ਹਾਂ ਦੇ ਪਿੱਛੇ ਤੁਸੀਂ ਜਾਂਦੇ ਹੋ, ਮਾਫ ਕਰਨਾ ਕੋਈ ਜਾਂਦਾ ਜੀ ਸਦਕੇ ਜਾਏ, ਆਪਣੀ ਜ਼ਿੰਦਗੀ ਹੈ ਭਾਈ, ਪਰ ਸੋਚਣ ਵਾਲੀ ਗੱਲ ਤਾਂ ਹੈ ਨਾ ਕਿ ਜਿਨ੍ਹਾਂ ਦਾ ਉਹ ਪੀਰ ਨੇ ਉਹ ਤਾਂ ਜਾਂਦਾ ਕੋਈ ਨਹੀਂ ਹੈ। ਸਾਡੇ ਸਾਰੇ ਤੁਰੇ ਫਿਰਦੇ, ਆਖੋ ਸਤਨਾਮ ਸ੍ਰੀ ਵਾਹਿਗੁਰੂ, ਸਿੱਖ ਹੋ ਕੇ ਤੁਰੇ ਫਿਰਦੇ, ਲੱਗੇ ਪੱਕੇ ਤੇ ਲਾੜਾ। ਇੰਨੀ ਗੱਲ ਨਹੀਂ ਸਮਝ ਆਈ, ਨੇੜੇ ਆ ਜਾਓ। ਹੁਣ ਮੈਂ ਨਾ ਤਾਂ ਸਿਫਤ ਕਰਦਾ ਉਹਨਾਂ ਦੀ, ਨਾ ਹੀ ਮੇਰਾ ਕੋਈ ਵੈਰ ਹੈ, ਨਾ ਕੋਈ ਵਿਰੋਧ ਹੈ, ਜੋ ਸੱਚਾਈ ਹੈ ਸੱਚਾਈ ਹੈ। ਬਿਆਸ ਵਾਲੇ ਡੇਰੇ ਦਾ ਨਾਂ ਸਭ ਨੇ ਸੁਣਿਆ, ਕੋਈ ਮਾੜਾ ਸ਼ਬਦ ਨਹੀਂ ਵਰਤਣਾ, ਜੋ ਉਹਨਾਂ ਦੀ ਸੱਚਾਈ ਹੈ, ਉਪਮਾ, ਉਹ ਗੱਲ ਕਰਨੀ ਹੈ ਕਿ ਜਿੰਨੇ ਵੀ ਬਿਆਸ ਵਾਲੇ ਪ੍ਰੇਮੀ ਹੈ ਨਾ, ਕਿ ਉਹਨਾਂ ਨੂੰ ਤੁਸੀਂ ਕਦੇ ਕਿਸੇ ਮੜ੍ਹੀ ਮਸਾਣ ਦੇ ਉੱਤੇ ਕਿਤੇ ਇਹ ਨਹੀਂ ਕਹੋ ਕਿ ਉੱਥੋਂ ਉਹਨਾਂ ਨੇ ਨਾਮਦਾਨ ਵੀ ਲਿਆ ਹੋਇਆ ਤੇ ਕਿਸੇ ਦੇ ਉਹ ਦਰ 'ਤੇ ਜਾ ਕੇ ਪਾਣੀ ਦੀਆਂ ਬੋਤਲਾਂ ਲੈਣ ਗਏ ਹੋਏ ਨੇ, ਕਿ ਜਾਂ ਕਿਤੇ ਲੈਚੀਆਂ ਲੈਣ ਗਏ ਜਾਂ ਕਿਸੇ ਸਿਆਣੇ ਕੋਲ ਬੈਠੇ ਆ, ਤੁਹਾਨੂੰ ਇੱਕ ਵੀ ਨਹੀਂ ਲੱਭਣਾ। ਉਹਨਾਂ ਨੂੰ ਆਪਣੇ ਹੀ ਗੁਰੂ 'ਤੇ ਭਰੋਸਾ, ਜਿਹਨੂੰ ਅਸੀਂ ਕੱਚਾ ਗੁਰੂ ਕਹਿੰਦੇ ਹਾਂ।
ਕੱਚੇ ਗੁਰੂ ਵਾਲੀ ਸੰਗਤ, ਉਹਨਾਂ ਦਾ ਵਿਸ਼ਵਾਸ ਪੱਕਾ, ਉਹ ਨਹੀਂ ਕਿਤੇ ਜਾਂਦੇ। ਦਿਖਾ ਦਿਓ, ਦੇਖ ਲਿਓ ਕਿਤੇ ਬਈ ਆ ਸਾਡੇ ਵਾਲੇ ਆ ਪੱਕੇ ਪੱਕੇ ਕਹਿ ਕੇ ਜੁੜੇ ਫੇਰ ਕੱਚਿਆਂ ਨਹੀਂ ਫਿਰਦੇ ਆ। ਆ ਜਿੰਨੇ ਅੰਮ੍ਰਿਤਧਾਰੀ ਹਨ, ਗੱਡੀਆਂ ਭਰ ਭਰ ਕੇ ਪਤਾ ਨਹੀਂ ਕਿਹੜੇ ਨੀਲੇ ਪੀਲੇ ਰਾਮ ਸ਼ਾਮ ਬਾਬੇ ਲਈ ਫਿਰਦੇ ਆ ਜੀ। ਓਏ ਜੁੜਨਾ ਅਸੀਂ ਅਕਾਲ ਪੁਰਖ ਨਾਲ, ਜੁੜੇ ਅਸੀਂ ਡੇਰਿਆਂ ਨਾਲ ਬੈਠੇ ਆ। ਕੋਈ ਕਹਿੰਦਾ ਮੈਂ ਨਾਨਕਸਰ ਦੀ ਸੰਗਤ ਆ, ਮੈਂ ਰਾੜਾ ਸਾਹਿਬ ਦੀ ਸੰਗਤ ਆ, ਪੂਜਣ ਯੋਗ ਨੇ, ਸਤਿਕਾਰ ਯੋਗ ਨੇ ਸਥਾਨ ਨੇ। ਪਰ ਇਹ ਕਿਉਂ ਕਹਿੰਦੇ ਆ? ਇਹ ਕਹੋਗੇ ਮੈਂ ਗੁਰੂ ਨਾਨਕ ਸਾਹਿਬ ਦੀ ਸੰਗਤ ਆ, ਮੈਂ ਗੁਰੂ ਗ੍ਰੰਥ ਸਾਹਿਬ ਦਾ, ਗੁਰੂ ਮਹਾਰਾਜ ਦੇ ਬਚਨਾਂ ਦਾ ਪਹਿਰੇਦਾਰ ਹਾਂ। ਅਸੀਂ ਤਾਂ ਵੀ ਸਿੱਖ ਕੇ ਲਿਜਾਣਾ ਵਾ। ਦੁਨੀਆ 'ਚ ਪੜ੍ਹਾਈ ਕਿੱਥੋਂ ਵੀ ਕਰੋ, ਇਹ ਸੰਸਥਾਵਾਂ ਨੇ ਪੜ੍ਹਾਉਂਦੀਆਂ, ਗਿਆਨ ਦਿੰਦੀਆਂ ਸਿੱਖੀ ਦਾ, ਪਰ ਭੁੱਲ ਤਾਂ ਗੁਰੂ ਨਾਨਕ ਸਾਹਿਬ ਨੂੰ ਗਏ ਹੋਏ ਨਾ। ਪੱਕੇ ਗੁਰੂ ਦੀ ਸੰਗਤ ਕੱਚੀ ਹੈ ਕਿ ਪੱਕੇ ਗੁਰੂ ਦੀ ਸੰਗਤ। ਹੁਣ ਦੇਖੋ ਨਗਰਾਂ 'ਚ ਨਿਗਾਹ ਮਾਰ ਕੇ ਜਾਂਦੇ ਕਿ ਨਹੀਂ ਜਾਂਦੇ ਵੀ। ਦਾੜੇ ਪ੍ਰਕਾਸ਼ ਆ, ਗਾਤਰੇ ਉਤਰ ਚੀ, ਘਰੇ ਬਾਬੇ ਦੀ ਹੈ, ਨਾਲੇ ਖੰਡੇ ਵੱਟ ਦੀ ਪਹੁ ਲਈ ਹੈ। ਇਹਦੇ ਨਾਲੋਂ ਉੱਚਾ ਅੰਮ੍ਰਿਤ ਕੌਣ ਹੋ ਸਕਦਾ? ਫਿਰ ਵੀ ਕਹਿਣਗੇ ਬਾਬਾ ਜੀ ਕੋਲੋਂ ਅੰਮ੍ਰਿਤ ਲੈ ਕੇ ਆਂਦਾ। ਮਾਫ ਕਰਨਾ ਕੋਈ ਜਾਂਦਾ, ਕੋਈ ਗੁੱਸਾ ਹੀ ਨਾ ਕਰ ਦਿਓ ਭਾਈ, ਪਰ ਕੀ ਗੱਲ ਕਰੀਏ ਬਈ, ਆਪਣੇ ਨਗਰ ਆ, ਆਪਣੀ ਸੰਗਤ ਆ, ਇਹਨਾਂ ਤੇ ਕੋਈ ਸੰਕਟ ਵੀ ਨਹੀਂ ਆਉਣ ਦੇਣਾ। ਜੇ ਉਹ ਅੰਧੇਰੇ ਵੱਲ ਨੇ ਜਾ ਰਹੇ ਨੇ, ਕਿਤੇ ਖੂਹ ਵੱਲ ਡਿੱਗ ਰਹੇ ਆ, ਦੱਸਣਾ ਤਾਂ ਫਰਜ਼ ਬਣਦਾ ਨਾ। ਜਾਣ ਨਾ ਜਾਣ, ਮੰਨਣ ਨਾ ਮੰਨਣ, ਉਹਨਾਂ ਦੀ ਇੱਛਾ ਵਾ ਵੀ ਤੁਹਾਡਾ ਗੁਰੂ ਪੱਕਾ ਹੈ, ਇੰਨੀਆਂ ਸ਼ਹਾਦਤਾਂ ਵਾਲਾ ਗੁਰੂ ਹੈ। ਕੋਈ ਹੈ? ਕੋਈ ਦੱਸੋ ਵੀ ਇੰਨੀਆਂ ਸ਼ਹਾਦਤਾਂ ਵਾਲੇ ਕੋਲ ਤੁਸੀਂ ਬੈਠੋ ਜਾ ਕੇ ਵੱਧ ਵਾਲੇ ਕੋਲੇ, ਫਿਰ ਤਾਂ ਕਹਿੰਦੇ ਨਹੀਂ ਵੀ ਇਹਨਾਂ ਨੇ ਦਸ਼ਮੇਸ਼ ਪਿਤਾ ਨਾਲੋਂ ਵੱਧ ਕੁਰਬਾਨੀ ਕੀਤੀ ਹੈ, ਇਸ ਕਰਕੇ ਇਹਨਾਂ ਨੇ ਗੁਰੂ ਬਦਲ ਲਿਆ। ਤੁਸੀਂ ਤਾਂ ਭਾਈ ਜਿਹੜੇ ਦੋ ਚਾਰ ਸਾਲ ਡੇਰੇ ਬਣਦੇ ਆ, ਉਦੋਂ ਕੋਈ ਉਹਨਾਂ ਦਾ ਕਾਂਡ ਹੋ ਜਾਂਦਾ, ਫਿਰ ਦੂਸਰੇ ਬਾਬੇ ਕੋਲੇ। ਇੱਦਾਂ ਹੀ ਹੁੰਦਾ ਨਾ, ਇਹ ਤਾਂ ਕੁਛ ਨਾ ਕੁਛ ਹੁੰਦਾ ਹੀ ਰਹਿੰਦਾ ਇਹਨਾਂ ਦੀ ਹਾਲਤ ਤਾਂ। ਇੱਕ ਦੇ ਲੜ ਲੱਗੋ, ਧੰਨ ਸ੍ਰੀ ਗੁਰੂ, ਜਿਹਨੂੰ ਪਾਤਸ਼ਾਹ ਕਹਿੰਦੇ ਆ ਸ਼ਬਦ ਗੁਰੂ। ਤੇਰਾ ਗੁਰੂ ਕੌਣ ਹੈ? ਸ਼ਬਦ। ਸ਼ਬਦ ਨੇ ਤੇਰਾ ਪਾਰ ਉਤਾਰਾ ਕਰਨਾ ਹੈ। ਸ਼ਬਦ ਦੇ ਮਗਰ ਚੱਲਣਾ ਪੈਣਾ, ਸ਼ਬਦ ਨੂੰ ਮੰਨਣਾ ਪੈਣਾ। ਹੁਣ ਮੁਗਲ ਤੇਰੇ ਸਹਾਈ ਕਿਵੇਂ ਸੀ ਭਾਈ? ਜੇ ਭਾਈ ਇਹ ਜੋ ਮਨਮਤ ਵਾਲਾ ਰਾਹ ਇਹਨਾਂ ਨੇ ਅਪਣਾਇਆ ਹੋਇਆ ਨਾ, ਸਿੱਖੀ ਨੂੰ ਢਾਹ ਲਾ ਰਹੇ ਨੇ। ਇਹਨਾਂ ਨੂੰ ਗੁਰੂ ਨਾਨਕ ਸਾਹਿਬ ਦੀ ਸਿੱਖੀ ਪਸੰਦ ਨਹੀਂ। ਫੋਟੋਆਂ ਘਰਾਂ 'ਚ ਲਾ ਲੈਣੀਆਂ ਗੁਰੂ ਨਾਨਕ ਸਾਹਿਬ ਦੀਆਂ, ਦਸ਼ਮੇਸ਼ ਪਿਤਾ ਦੀਆਂ, ਬਾਣੇ ਸਜਾ ਲੈਣੇ, ਇਹਦੇ ਨਾਲ ਸਿੱਖ ਨਹੀਂ ਬਣਦੇ। ਵਿਚਾਰਧਾਰਾ, ਗੁਰੂ ਨਾਨਕ ਸਾਹਿਬ ਵਾਲੀ ਵਿਚਾਰਧਾਰਾ, ਇਹਨੂੰ ਖਤਮ ਕਰਨ ਦੇ ਪਿੱਛੇ ਜ਼ੋਰ ਲੱਗਿਆ ਹੋਇਆ ਬਈ ਅੱਜ ਦੇ ਸਮੇਂ ਦੇ ਵਿੱਚ।
ਇਹ ਤਾਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਸੀ। ਜਨ ਪਰ ਉਪਕਾਰੀ ਆਏ, ਸਭ ਕੁਝ ਪਤਾ ਸੀ। ਕਿਉਂ ਨਹੀਂ ਪਤਾ ਸੀ ਉਹਨਾਂ ਨੂੰ ਪਈ? ਦੀਨ ਦੁਨੀ ਦੇ ਮਾਲਕ ਆ, ਤਿੰਨਾਂ ਲੋਕਾਂ ਦੇ ਸੁਆਮੀ ਆ ਭਾਈ। ਉਹਨਾਂ ਨੂੰ ਨਹੀਂ ਪਤਾ ਸੀ ਕਿ ਜਿਨ੍ਹਾਂ ਨੂੰ ਮੈਂ ਬਚਾ ਰਿਹਾ ਵਾਂ, ਇਹ ਤਾਂ ਉਹੀ ਨੇ ਜਿਨ੍ਹਾਂ ਨੇ ਮੇਰੇ ਦਾਦਾ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਇਆ। ਇਹ ਉਹੀ ਨੇ ਜਿਨ੍ਹਾਂ ਨੂੰ ਮੇਰੇ ਪਿਤਾ ਨੇ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਉਹਨਾਂ ਹਿੰਦੂ ਰਾਜਿਆਂ ਨੂੰ ਛਡਾਇਆ ਵਾ। ਕਿੱਥੇ ਰਿਆਸਤਾਂ ਹੋਣੀ ਸੀ? ਕੈਲੂਰ ਦਾ ਰਾਜਾ ਦੀਪ ਚੰਦ ਵਰਗਾ, ਜਿਹੜਾ ਸਭ ਤੋਂ ਵੱਡਾ ਵਿਰੋਧੀ ਰਾਜ ਰਿਹਾ ਨਾ, ਉਹਦਾ ਪੁੱਤਰ ਭੀਮ ਚੰਦ, ਇਹ ਉਹਦੇ ਸਾਰੇ ਕੰਡੇ ਬੀਜਿਆ। ਜੋ ਅਨੰਦਪੁਰ ਸਾਹਿਬ ਦਾ ਇਤਿਹਾਸ ਸੁਣਿਆ, ਸਰਸਾ ਵਿਛੋੜਾ, ਜੋ ਵੀ ਕੋਈ ਸੁਣ ਚੁੱਕੇ ਆ ਤੁਸੀਂ ਆਪ ਜੀ। ਕੀ ਇਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਪਤਾ ਨਹੀਂ ਸੀ ਕਿ ਜਿਨ੍ਹਾਂ ਨੂੰ ਮੈਂ ਬਚਾਉਣ ਲੱਗਿਆ ਇਹਨਾਂ ਨੇ ਮੇਰੀ ਕੌਮ ਦਾ ਬੇੜਾ ਗਰਕ ਕਰਨਾ? ਪਰ ਨਹੀਂ ਬਈ, ਗੁਰੂ ਉਹ ਤਾਂ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਐਡਾ ਵੱਡਾ ਕੌਮ ਦੁਸ਼ਮਣ ਹੋਵੇ, ਜਿਹਨੂੰ ਇਹ ਪਤਾ ਹੋਵੇ ਕਿ ਤੁਹਾਨੂੰ ਕੀ ਲੱਗਦਾ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਇਹ ਨਹੀਂ ਪਤਾ ਸੀ ਕਿ ਮੇਰੇ ਬੱਚਿਆਂ ਪੋਤਿਆਂ ਨੂੰ, ਮੇਰੀ ਧਰਮ ਸੁਪਤਨੀ ਨੂੰ ਕਿ ਇਹਨਾਂ ਨੇ ਕੋਹ ਕੋਹ ਕੇ ਮਾਰਨਾ। ਉਹਨਾਂ ਨੂੰ ਪਹਿਲਾਂ ਹੀ ਪਤਾ ਸੀ। ਇਸੇ ਕਰਕੇ ਤਾਂ ਭਾਈ ਟੋਡਰਮੱਲ ਨੂੰ ਕਹਿ ਗਏ, ਕਹਿੰਦੇ ਭਾਈ ਆ ਇੱਕ ਦੋ ਥਾਲਾਂ ਦੀਆਂ ਮੋਹਰਾਂ ਨਾਲ ਗੱਲ ਨਹੀਂ ਬਣਨਾ, ਗੱਡੇ ਤਿਆਰ ਕਰਕੇ ਰੱਖ, ਅਸੀਂ ਮੰਗਾਂਗੇ ਲਵਾਂਗੇ, ਤੂੰ ਸੇਵਾ ਕਰੇਂਗਾ, ਦਵੇਂਗਾ, ਔਰ ਤੂੰ ਹੀ ਦੇ ਸਕਦਾ, ਤੇਰੇ ਅੰਦਰ ਜੋ ਪ੍ਰੇਮ ਹੈ। ਪਹਿਲਾਂ ਹੀ ਇੰਤਜ਼ਾਮ ਕਰ ਦਿੱਤਾ। ਪਤਾ ਕਿਸ ਚੀਜ਼ ਦਾ? ਧੰਨ ਮਾਤਾ ਗੁਜਰ ਕੌਰ ਤੇ ਆਪਣੇ ਪੋਤਰਿਆਂ ਦਾ ਸੰਸਕਾਰ ਦਾ ਇੰਤਜ਼ਾਮ ਪਹਿਲਾਂ ਹੀ ਕਰੀ ਬੈਠੇ ਹੈ। ਇੰਨਾ ਕੁਛ ਪਤਾ ਹੈ ਗੁਰੂ ਨੂੰ। ਫਿਰ ਵੀ ਉਹਨਾਂ ਨੇ ਉਹਨਾਂ ਪੰਡਤਾਂ ਦੀ, ਕਸ਼ਮੀਰੀ ਪੰਡਤਾਂ ਬ੍ਰਾਹਮਣਾਂ ਦੀ ਪੱਤ ਰੱਖੀ, ਲਾਜ ਰੱਖੀ। ਅੱਜ ਉਹਨਾਂ ਦੇ ਗਿਆਨ ਸਿੱਖੀ ਦੇ ਵਿਰੁੱਧ ਬੋਲਦਾ। ਜੇ ਕਿਤੇ ਉਦੋਂ ਹੀ ਭਾਈ ਉਹਨਾਂ ਨੂੰ ਮਰਨ ਲਈ ਛੱਡ ਦਿੰਦੇ, ਮੁਗਲਾਂ ਦੇ ਹਵਾਲੇ ਕਰਦੇ, ਮੁਗਲਾਂ ਦੀ ਜਾਂ ਅੰਗਰੇਜ਼ਾਂ ਦੀ ਸਿੱਖਾਂ ਨਾਲ ਕਦੇ ਵੀ ਦੁਸ਼ਮਣੀ ਸਿੱਧੀ ਨਹੀਂ ਪਈ। ਲੈਂਦੇ ਨਹੀਂ ਸੀ ਬਦਲਾ ਭਾਈ, ਲੜਾਈ ਝਗੜਾ ਕਰਦੇ ਨਹੀਂ ਸੀ। ਇਹ ਤਾਂ ਸਾਰਾ ਹਿੰਦੂਆਂ ਨੇ ਭੜਕਾਇਆ, ਹਿੰਦੂ ਰਾਜਾ ਨੇ ਭੜਕਾਇਆ।
ਕਿ ਇਹਨਾਂ ਨੇ ਇਸ ਤਰ੍ਹਾਂ ਭੜਕਾਇਆ, ਅੰਦਰ ਜ਼ਹਿਰ ਭਰ ਦਿੱਤੀ ਹੈ ਕਿ ਮਜਬੂਰ ਕਰ ਦਿੱਤਾ ਔਰੰਗਜ਼ੇਬ ਨੂੰ। ਕਿ ਔਰੰਗਜ਼ੇਬ ਨੇ ਭਾਈ ਇਹ ਫਿਰ ਸਭ ਕੁਝ ਕੀਤਾ, ਪਰ ਜੇ ਕਿਤੇ ਉਹ ਮੁਗਲ ਰਾਜ ਹੀ ਰਹਿੰਦਾ ਨਾ, ਆ ਜਿਹੜੀਆਂ ਤੁਹਾਡੇ ਅੱਜ ਗੁਰਦੁਆਰੇ ਢਾਏ ਜਾ ਰਹੇ ਆ, ਕਕਾਰ ਲਾਹੇ ਜਾ ਰਹੇ ਨੇ, ਇਹ ਨਹੀਂ ਲਹਿਣੇ ਸੀ, ਕਿਉਂਕਿ ਉਹ ਬਿਪਤਾ ਜੋ ਬਿਮਾਰੀ ਹੈ ਅਸੀਂ ਆਪ ਹੀ ਖੜ੍ਹੀ ਕੀਤੀ ਹੋਈ ਹੈ। ਕਿ ਜੇ ਕਿਤੇ ਭਾਈ ਜਿਸ ਤਰ੍ਹਾਂ ਉਹ ਕਹਿੰਦੇ ਸੀ ਕਿ ਭਾਈ ਇਹ ਮੂਰਤੀ ਨਹੀਂ ਪੂਜਣੀ, ਸਿੱਧਾ ਰੱਬ ਨੂੰ ਡਾਇਰੈਕਟ ਪੂਜੋ, ਉਹ ਧਿਆਨ ਕਰੋ, ਇਹੀ ਗੁਰੂ ਨਾਨਕ ਸਾਹਿਬ ਕਹਿੰਦੇ ਆ। ਪਰ ਉਹਨਾਂ ਨੂੰ ਬਚਾਵਣ ਦੀ ਖਾਤਰ ਗੁਰੂ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਹੈ। ਹੁਣ ਉਹ ਅਗਿਆਨੀ ਹੈ, ਮੂਰਖ ਹੈ, ਉਹ ਸਿਆਣਪ ਦੀ ਜਗ੍ਹਾ ਕਿ ਭਾਈ ਸਾਡੇ ਜੇ ਮੰਦਰ ਨੇ, ਸਾਡੇ ਜੇ ਤਿਲਕ ਨੇ, ਜਨੇਊ ਨੇ, ਇਹਨਾਂ ਦੀ ਰਹਿਮਤ ਸਦਕਾ ਕਿ ਇਹਨਾਂ ਦੇ ਜੋ ਜੀਵਨ ਅਸੀਂ ਅਪਣਾ ਸਕਦੇ ਹਾਂ, ਪਰ ਆਪਣਾ ਜੀਵਨ ਨਹੀਂ ਦੇਣਾ। ਪਰ ਉਹ ਨਿੱਤ ਪ੍ਰਤੀ ਸਾਨੂੰ ਆਪਣੇ ਕਰਮ ਕਾਂਡ ਦਿੰਦੇ ਆ। ਜੋ ਕੁਝ ਵੀ ਤੁਸੀਂ ਕਰਦੇ ਹੋ ਨਾ ਕਰਮ ਕਾਂਡ, ਇਹ ਸਾਰਾ ਕੁਝ ਉਹਨਾਂ ਦਾ ਹੀ ਦਿੱਤਾ ਹੋਇਆ ਭਾਈ, ਦਿਨੋਂ ਦਿਨ ਆ ਰਹੇ ਆ। ਉਸ ਤੋਂ ਬਾਅਦ ਅਗਾਂਹ ਮਾਲਕ ਨੇ ਤੁਹਾਨੂੰ ਮੌਕਾ ਦਿੱਤਾ, ਅੰਗਰੇਜ਼ ਆ ਗਏ। ਅੰਗਰੇਜ਼ਾਂ ਨੇ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਕੀਤੀ ਸੀ, ਇਹ ਤਾਂ ਤੁਹਾਨੂੰ ਵੇਚ ਦਿੱਤਾ ਗਿਆ ਭਾਈ, ਤੁਹਾਡੇ ਉੱਤੇ ਜ਼ਹਿਰ ਉਗਲ ਦਿੱਤੀ ਹੈ ਕਿ ਭਾਈ ਤੁਹਾਡੇ ਦੁਸ਼ਮਣ ਹੈ। ਮਹਾਤਮਾ ਗਾਂਧੀ ਵਰਗੇ, ਉਹਨਾਂ ਤਾਂ ਭਾਈ ਰਾਜਗੱਦੀ ਚਾਹੀਦੀ ਸੀ, ਉਹਨਾਂ ਨੂੰ ਭਗਤ ਸਿੰਘ ਵਰਗੇ, ਉਹਨਾਂ ਤਾਂ ਕੋਈ ਮੁੱਦਾ ਹੀ ਨਹੀਂ ਸੀ ਵਿੱਚ ਕਿ ਇਹਨਾਂ ਨੂੰ ਛੱਡੋ, ਮਸਲੇ ਤਾਂ ਹੱਲ ਹੋਣਗੇ। ਉਹ ਤਾਂ ਕਹਿੰਦੇ ਤੁਹਾਡੀ ਮਰਜ਼ੀ ਹੈ ਬਈ, ਉਹ ਤਾਂ ਅੱਤਵਾਦੀ ਤੱਕ ਕਹਿੰਦੇ ਸੀ ਇਹਨਾਂ ਨੂੰ। ਜੇ ਕਦੇ ਸਿੱਖ ਉਦੋਂ ਵੀ ਸਮਝ ਜਾਂਦੇ ਕਿ ਨਹੀਂ ਭਾਈ ਇਹਨਾਂ ਨੂੰ ਬਚਾਵਾਂਗੇ, ਆਉਣ ਵਾਲੇ ਦੇ ਸਮੇਂ ਦੇ ਵਿੱਚ ਇਹ ਅਸੀਂ ਫੁੱਲ ਨਹੀਂ ਬੀਜ ਰਹੇ, ਫੁੱਲ ਨਹੀਂ ਬਚਾ ਰਹੇ, ਅਸੀਂ ਕੰਡਿਆਂ ਨੂੰ ਬਚਾ ਰਹੇ ਹਾਂ। ਇਹ ਮੇਰੀ ਕੌਮ ਦੇ ਹੀ ਪੈਰਾਂ 'ਚ ਚੁਭਣੇ ਆ। ਇਹਨਾਂ ਨੂੰ ਸੰਤਾਲੀ ਤੱਕ ਅਕਲ ਹੀ ਨਹੀਂ ਆਈ, ਬਟਵਾਰਾ ਹੋ ਗਿਆ। ਇਹ ਭਾਈ ਉਦੋਂ ਹੀ ਆਪਣਾ ਅਲੱਗ ਹੋ ਜਾਂਦੇ, ਆਪਣਾ ਰਾਜ ਭਾਗ। ਕਹਿੰਦੇ ਨਹੀਂ ਬਈ ਸਾਡੀ ਸਿੱਖੀ ਤਦ ਬਚਣੀ ਹੈ ਜੇ ਅਗਾਂਹ ਵਾਲੀ ਸੋਚ, ਡੂੰਘੀ ਸੋਚ ਦੇ ਉਸ ਸਮੇਂ ਦੇ ਜਿੰਨੇ ਵੀ ਭਾਈ ਮੋਢੀ ਸਨ, ਜੇ ਇਹ ਸੋਚ ਰੱਖਦੇ ਨਾ, ਅੱਜ ਸਿੱਖੀ ਜੋ ਥੱਲੇ ਨੂੰ ਜਾ ਰਹੀ ਹੈ, ਦਿਨੋਂ ਦਿਨ ਘਟ ਜਾ ਰਹੀ ਹੈ, ਮਨਮਤ ਦੇ ਰਾਹ ਤੇ ਜਾ ਰਹੀ ਹੈ। ਇਹ ਸਭ ਦਾ ਕਾਰਨ ਪਤਾ ਕੀ ਹੈ? ਕਿ ਇਹਨਾਂ ਦੀ ਭਾਈ ਸੋਚ ਗੁਰੂ ਨਾਨਕ ਸਾਹਿਬ ਨਾਲ ਨਹੀਂ, ਅਸੀਂ ਗੁਰੂ ਨਾਨਕ ਸਾਹਿਬ ਦੀ ਸੋਚ ਦੇ ਪਾਂਧੀ ਹਾਂ। ਇਹ ਸਾਨੂੰ ਪਾਰ ਕਰਾ ਸਕਦੀ ਹੈ, ਇਹੀ ਉਤਾਰਾ ਕਰ ਸਕਦੀ ਹੈ।
ਇਸ ਕਰਕੇ ਮੁਗਲਾਂ ਨੂੰ ਮਾੜੇ ਨਾ ਕਹੋ, ਉਹਨਾਂ ਤਾਂ ਤੈਨੂੰ ਬਚਾ ਲੈਣਾ ਸੀ ਜੇ ਕਿਤੇ ਉਹ ਰਹਿ ਜਾਂਦੇ, ਅੰਗਰੇਜ਼ ਰਹਿ ਜਾਂਦੇ, ਦੇਸ਼ ਦੀ ਭਾਈ ਆਹ ਜਿਹੜੀ ਨਸਲ ਚੱਲ ਰਹੀ ਹੈ ਇਹ ਨਹੀਂ ਚੱਲਣਾ ਸੀ। ਆਹ ਜਿਹੜੀਆਂ ਨਸਲ ਕੁਚਲੀਆਂ ਹੋਈਆਂ, ਸਿੱਖਾਂ ਨੂੰ ਮਾਰਿਆ ਜਾ ਰਿਹਾ, ਕਿੰਨਾ ਕੁਛ ਹੋਇਆ, ਇਹ ਥੋੜ੍ਹੀ ਹੋਣਾ ਸੀ ਫਿਰ ਭਾਈ। ਇਹ ਭਾਈ ਜਿਹੜੇ ਕਰਕੇ ਤੁਸੀਂ ਬਚਾ ਲਿੱਤੇ, ਉਹਨੂੰ ਬਚਾ ਕੇ ਤਾਂ ਤੁਸੀਂ ਆਪ ਰੱਖਿਆ। ਅੱਜ ਵੀ ਤੁਸੀਂ ਉਹਨਾਂ ਨੂੰ ਵੋਟਾਂ ਪਾ ਪਾ ਕੇ ਭਾਈ ਸਪੋਰਟ ਕਰਦੇ ਹੋ, ਪੰਜਾਬੀ ਜਾਂਦੇ ਆ ਇੱਧਰੋਂ, ਸਰਦਾਰ ਜਾਂਦੇ, ਸ਼ਰਮ ਹੋਣੀ ਚਾਹੀਦੀ ਉਹਨਾਂ ਨੂੰ ਭਾਈ ਇਸ ਗੱਲ ਦੀ ਕਿ ਭਾਈ ਜਿਨ੍ਹਾਂ ਨੂੰ ਅਸੀਂ ਮਜ਼ਬੂਤ ਕਰਦੇ ਹਾਂ, ਇਹ ਸਾਨੂੰ ਹੀ ਕਿ ਜਿਸ ਸੱਪ ਨੂੰ ਅਸੀਂ ਦੁੱਧ ਪਿਲਾ ਰਹੇ ਹਾਂ, ਇਹ ਸਾਨੂੰ ਹੀ ਡੰਗ ਮਾਰਨਾ। ਤਖਤ ਕਰ ਰਹੇ, ਮਜ਼ਬੂਤ ਕਰ ਰਹੇ ਹਾਂ ਨਾ, ਮਜ਼ਬੂਤ ਕਰਨਾ ਭਾਈ ਆਪਣੇ ਆਪ ਨੂੰ ਕਰੋ। ਗੁਰੂ ਨਾਨਕ ਸਾਹਿਬ ਦੀ ਸਿੱਖੀ ਦੇ ਨਾਲ ਜੁੜੇ ਰਹੋ, ਸਾਰੇ ਜੁੜੋ, ਏਕਤਾ ਦਾ ਸਬੂਤ ਦਿਓ, ਪ੍ਰੇਮ ਦਾ ਸਬੂਤ ਦਿਓ। ਇੰਨੇ ਸਮਾਗਮ ਹੋ ਗਏ, ਸਭ ਕੁਝ ਹੋ ਗਿਆ, ਇੱਕ ਵਾਲੀ ਗੱਲ ਨਹੀਂ ਹੋਈ ਕੋਈ ਹੈ, ਹਲੇ ਤੱਕ ਚੱਲਦੇ ਆ ਕਿ ਕਿਤੋਂ ਕੋਈ ਗੱਲ ਨਹੀਂ ਆਈ, ਕੋਈ ਪਰਿਵਰਤਨ ਨਗਰਾਂ ਸ਼ਹਿਰਾਂ ਵਿੱਚ, ਦੇਸ਼ ਵਿੱਚ ਸਮਾਗਮ ਹੋਏ ਹਨ, ਸ਼ਹਾਦਤਾਂ ਤੇ ਹੋਏ ਆ, ਪ੍ਰਕਾਸ਼ ਤੇ ਚੱਲ ਰਹੇ ਨੇ। ਅੱਜ ਕੋਈ ਮਨਾ ਰਿਹਾ, ਕਿਸੇ ਨੇ ਮਨਾ ਲਿਆ, ਕੋਈ ਅਗਾਂਹ ਮਨਾ ਲੂਗਾ, ਪਰ ਇਹਨਾਂ ਨੇ ਆਪ ਨਹੀਂ ਮੰਨਣਾ, ਮਨਾਉਣ ਤੇ ਲੱਗੇ ਹੋਏ ਨੇ। ਗੁਰੂ ਤਾਂ ਸਮਾਂ ਉੱਥੇ ਖੜਾ ਭਾਈ ਕਿ ਗੁਰੂ ਤਾਂ ਭਾਈ ਗਿਆਨ ਦੇ ਰਿਹਾ ਹੈ, ਪਰ ਤੂੰ ਹੀ ਅੰਦਰੋਂ ਕੱਚਾ ਵਾ, ਤੂੰ ਹੀ ਗੁਰੂ ਦਾ ਲੜ ਛੱਡ ਕੇ ਨਾ ਦੇਖਿਆ ਨਾ ਕਿਤੇ ਚਲੇ ਜਾਓ ਅਨੰਦਪੁਰ ਸਾਹਿਬ ਨੂੰ, ਉਹਨੇ ਅਨੰਦਪੁਰ ਸਾਹਿਬ ਨਹੀਂ ਸ੍ਰੀ ਸਾਹਿਬ ਵਾਲੇ ਹੁੰਦੇ, ਅੰਮ੍ਰਿਤਧਾਰੀ ਹੁੰਦੇ, ਜਿੰਨੇ ਤਾਂ ਮਾਤਾ ਕੋਲ ਚੜ੍ਹੇ ਹੁੰਦੇ ਆ। ਜਾਓ ਲਾ ਕੇ ਜਾਓ, ਇੱਕ ਤੇ ਭਰੋਸਾ, ਇੱਕ ਤੇ ਵਿਸ਼ਵਾਸ ਰੱਖੋ ਕਿ ਜਾਓ ਭਾਈ ਤੁਹਾਡੀ ਜ਼ਿੰਦਗੀ ਹੈ, ਪਰ ਸਿੱਖੀ ਨੂੰ ਢਾਹ ਨਾ ਲਾਓ। ਆ ਜਿਹੜੇ ਡੇਰਿਆਂ ਕੋਲੇ ਜਾਂਦੇ ਆ ਨਾ, ਸਾਧਾਂ ਕੋਲ ਤੁਰੇ ਫਿਰਦੇ ਆ, ਭਾਈ ਤੁਹਾਡੀ ਸੇਵਾ ਖਾਤਰ ਤਾਂ ਫਿਰ ਇਸ ਤਰ੍ਹਾਂ ਹੀ ਹੋਣੀ ਹੈ ਨਾ ਕਿ ਤੁਸੀਂ ਜਾਂਦੇ ਹੋ, ਸਿੱਖੀ ਕਰਦੇ ਹੋ ਬਦਨਾਮ, ਕਿ ਜਾਂ ਤਾਂ ਭਾਈ ਇਹ ਲਾ ਦਿਓ, ਕੋਈ ਗੱਲ ਨਹੀਂ, ਸਿੱਖੀ ਵਾਲਾ ਬਾਣਾ ਨਹੀਂ ਪਹਿਨਣਾ। ਜਾਓ ਜੀ ਸਦਕੇ ਜਾਓ, ਤੁਹਾਡੀ ਜ਼ਿੰਦਗੀ ਹੈ, ਤੁਸੀਂ ਜਾ ਸਕਦੇ ਹੋ। ਮਾਤਾ ਨੂੰ ਪੂਜੋ, ਪਿਤਾ ਨੂੰ ਪੂਜੋ, ਭਾਈ ਦੇਵਿਆਂ ਨੂੰ ਪੂਜੋ, ਪੀਰਾਂ ਨੂੰ ਪੂਜੋ, ਜੀ ਸਦਕੇ। ਪਰ ਬਾਜਾਂ ਵਾਲੇ ਦੇ ਦਿੱਤੇ ਹੋਏ ਕਕਾਰ, ਇਹਨਾਂ ਨੂੰ ਪਹਿਨ ਕੇ ਨਹੀਂ ਕੰਮ ਕਰਨਾ ਭਾਈ, ਸਿੱਖੀ ਬਦਨਾਮ ਨਹੀਂ ਕਰਨੀ। ਅਸੀਂ ਕੱਚੇ ਆ, ਅਸੀਂ ਭੇਖੀ ਆ, ਕਿ ਜਿਨ੍ਹਾਂ ਦੀਆਂ ਉਦਾਹਰਨਾਂ ਦਿੱਤੀਆਂ ਨੇ ਨਾ ਕਿ ਉਹ ਇੱਕ ਤੇ ਵਿਸ਼ਵਾਸ ਕਰਦੇ ਆ, ਭਾਵੇਂ ਉਹਨਾਂ ਦਾ ਗੁਰੂ ਕੱਚਾ ਭਾਵੇਂ ਪੱਕਾ, ਪਰ ਜੋ ਸੰਗਤ ਆ ਆਪਣੇ ਗੁਰੂ ਤੇ ਵਿਸ਼ਵਾਸ, ਜੋ ਉਹਨੇ ਕਹਿ ਦਿੱਤਾ ਨਾ ਕਿ ਜਿਹੜੀ ਗੱਲ ਕਹਿ ਦਿੱਤੀ ਉਹਨੇ ਉਹੀ ਸਭ ਨੇ ਕਰਨੀ ਹੈ। ਕੀ ਮਜਾਲ ਕੇ ਭਾਈ ਉਹਨਾਂ ਦੇ ਜਿੰਨੇ ਸਤਸੰਗ ਘਰ ਹੈ, ਕਿਤੇ ਅੱਜ ਤੱਕ ਸੁਣਿਆ ਕਿ ਲੜਾਈ ਹੋਈ ਉਹਨਾਂ ਦੇ?
ਕਿ ਇੱਕ ਦੂਜੇ ਨੇ ਪੱਗਾਂ ਲਾਹੀਆਂ ਨੇ। ਆ ਸਮਾਗਮ ਚੱਲ ਰਹੇ ਸ਼ਹਾਦਤਾਂ ਵਾਲੇ, ਥਾਂ ਥਾਂ ਤੇ ਭਾਈ ਨਵੀਂ ਨਵੀਆਂ ਗੱਲਾਂ ਹੁੰਦੀਆਂ, ਲੜਦੇ ਝਗੜਦੇ ਸ਼ਹੀਦੀ ਸਥਾਨ ਤੇ। ਫਤਿਹਗੜ੍ਹ ਸਾਹਿਬ ਦੀ ਜਗ੍ਹਾ ਕਿ ਐਸੀ ਪਾਵਨ ਪਵਿੱਤਰ ਰੂਹਾਨੀ ਜਗ੍ਹਾ ਤੇ ਉੱਥੇ ਲੜਾਈਆਂ ਦਿਖਾ ਰਹੇ ਨੇ। ਕੀ ਹੋ ਤੁਸੀਂ ਭਾਈ? ਕੱਚੇ। ਗੁਰੂ ਕੱਚਾ ਨਹੀਂ ਹੈ, ਅਸੀਂ ਕੱਚੇ ਹਾਂ। ਕਿ ਅਸੀਂ ਕੱਚੇ ਹਾਂ ਭਾਈ, ਆਪਣੇ ਆਪ ਨੂੰ ਪੱਕੇ ਕਰਨਾ। ਪੱਕੇ ਕਰਨਾ ਕਿਵੇਂ ਹੋਵਾਂਗੇ? ਗੁਰੂ ਮਹਾਰਾਜ ਦਾ ਜੋ ਬਚਨ ਹੈ ਨਾ, ਇਹ ਤੋਂ ਕਿਤੇ ਵੱਖ ਨਾ ਹੋ ਜਾਈਂ ਭਾਈ। ਤੇਰਾ ਜੀਵਨ ਇਸ ਤਰ੍ਹਾਂ ਹੋ ਜਾਣਾ ਜਿਵੇਂ ਮਛਲੀ ਦਾ, ਭਾਵੇਂ ਉਹ ਦੁਨੀਆ ਦੀ ਸਭ ਤੋਂ ਵੱਡੀ ਮਛਲੀ ਹੋਵੇ, ਕਿ ਜਿਹੜੀਆਂ ਵੇਲ ਮਛਲੀਆਂ ਹੁੰਦੀਆਂ ਭਾਈ, ਕਿ ਕਿ ਸੌ ਸੌ ਦੋ ਦੋ ਸੌ ਮੀਟਰ ਤੱਕ ਲੰਬੀਆਂ ਹੁੰਦੀਆਂ ਨੇ, ਇੱਥੇ ਉਹਨਾਂ ਦੇ ਕੱਟ ਕੱਟ ਹੁੰਦੇ ਆ, ਬਾਹਰ ਤਾਂ ਉਹ ਸਮੁੰਦਰ ਚੋਂ ਆਉਂਦੀਆਂ ਹੀ ਨਹੀਂ। ਜੇ ਕਿਤੇ ਉਹ ਮਛਲੀ ਵੀ ਗਲਤੀ ਨਾਲ ਪਾਣੀ ਤੋਂ ਬਾਹਰ ਆ ਗਈ ਨਾ।